ਬਾਰੇ ਤਾਂ ਅਮਿਤ ਸ਼ਾਹ ਜੀ ਸੁਪਨੇ 'ਚ ਵੀ ਨਾ ਸੋਚਣ ਕਿ ਕੋਈ ਹਿੰਦੀ ਸਾਡੇ ਤੇ ਥੱਪੋਗੇ ਜਾਂ ਸਾਨੂੰ ਕੋਈ ਹੋਰ ਲੈਂਗੁਏਜ ਸਾਡੇ, ਕਿਉਂਕਿ ਸਾਡੀ ਇੰਨਾ ਅਮੀਰ ਵਿਰਸੇ ਵਾਲੀ ਸਾਡੀ ਬੋਲੀ ਹੈ। ਜੰਮਣ ਤੋਂ ਲੈ ਕੇ ਮਰਨ ਤੱਕ ਦੇ ਸਾਡੇ ਕੋਲੇ ਵੈਣ, ਸਾਡੇ ਕੋਲੇ ਗਾਣੇ।
ਹਾਂਜੀ ਪੰਜਾਬੀਓ, ਸੁਣਿਆ ਆਪਾਂ ਸਤੌਜ ਵਾਲਿਆਂ ਨੂੰ, ਮਹਾਰਾਜ ਜੀ ਨੂੰ, ਮੁੱਖ ਮੰਤਰੀ ਮਾਨ ਸਾਹਿਬ ਨੂੰ, ਜਿਹੜਾ ਬੰਦਾ ਬੜਾ ਕੂਕਦਾ ਸੀ, ਬੜਾ ਰੌਲਾ ਪਾਉਂਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ, ਮੁੱਖ ਮੰਤਰੀ ਬਣਨ ਤੋਂ ਬਾਅਦ ਵੀ, ਕਿ ਮੈਂ ਦੁਕਾਨਾਂ ਦੇ ਬੋਰਡ ਪੰਜਾਬੀ ਚ ਕਰਾ ਦੂੰ, ਮੈਂ ਸੜਕਾਂ ਦੇ ਬੋਰਡ ਪੰਜਾਬੀ ਚ ਕਰਾ ਦੂੰ, ਦਫ਼ਤਰਾਂ 'ਚ ਪੰਜਾਬੀ ਲਾਗੂ ਕਰਾ ਦੂੰ, ਮੈਂ ਕਿਤੇ ਪੰਜਾਬੀ ਤੋਂ ਬਿਨਾਂ ਦੂਜੀ ਗੱਲ ਨਹੀਂ ਹੋਣ ਦੇਣੀ। ਅੱਜ ਉਹ ਬੰਦਾ ਨਾਭੇ ਦੇ ਵਿੱਚ ਆ ਕੇ ਨੀਂਹ ਪੱਥਰ ਰੱਖ ਰਿਹਾ, ਨੀਂਹ ਪੱਥਰ ਰੱਖ ਰਿਹਾ ਹਿੰਦੀ 'ਚ। ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਇਤਿਹਾਸ 'ਚ ਕਿ ਕਿਸੇ ਮੌਜੂਦਾ ਮੁੱਖ ਮੰਤਰੀ ਨੇ ਕੋਈ ਨੀਂਹ ਪੱਥਰ ਰੱਖਿਆ ਉਹ ਹਿੰਦੀ 'ਚ ਰੱਖਿਆ ਹੋਵੇ। ਬਹੁਤ ਵੱਡੇ ਪਹਿਲਾਂ ਹੀ ਪੰਜਾਬ ਦੇ ਵਿੱਚ ਟੋਏ ਪੱਟੇ ਗਏ ਪਹਿਲੇ ਬੰਦਿਆਂ ਦੁਆਰਾ, ਬਹੁਤ ਘਾਣ ਹੋਇਆ। ਪਰ ਜਿਹੜਾ ਪਿੱਠ ਛੁਰਾ ਤੂੰ ਮਾਰ ਰਿਹਾ ਮਾਂ ਬੋਲੀ ਪੰਜਾਬੀ ਦੇ ਤੇ ਪੰਜਾਬੀ ਲੋਕਾਂ ਦੇ, ਇਹ ਬਹੁਤ ਵੱਡੀ ਗਦਾਰੀ ਕਰ ਰਿਹਾ ਮਾਨ ਸਾਹਿਬ, ਬਹੁਤ ਵੱਡੀ ਗਦਾਰੀ ਕਰ ਰਿਹਾ। ਇਹ ਚੰਗੀਆਂ ਨਹੀਂ ਗੱਲਾਂ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕੋ ਇਹ ਗੱਲਾਂ ਚੇਤੇ ਰੱਖਿਓ। ਹਾਰੇ ਹੋਏ, ਨਕਾਰੇ ਹੋਏ ਬੰਦੇ, ਦਰਕਾਰੇ ਹੋਏ ਬੰਦੇ, ਦਿੱਲੀ 'ਚ ਦਵੱਲੇ ਹੋਏ ਬੰਦੇ, ਕੇਜਰੀਵਾਲ ਵਰਗੇ, ਨੀਂਹ ਪੱਥਰ ਦੇ ਉੱਤੇ ਸਭ ਤੋਂ ਉੱਪਰ ਨਾਂ ਕਿਹਦਾ? ਕੇਜਰੀਵਾਲ ਦਾ। ਇਹ ਵੀ ਪਹਿਲੀ ਵਾਰੀ ਹੋਇਆ ਇਤਿਹਾਸ 'ਚ। ਕੋਈ ਸੰਵਿਧਾਨਕ ਅਹੁਦਾ ਨਹੀਂ ਉਹਦੇ ਬੰਦੇ ਕੋਲੇ, ਉਹਦਾ ਨਾਂ ਸਭ ਤੋਂ ਉੱਪਰ ਆ। ਲਿਆ ਕੇ ਚੇਅਰਮੈਨ ਕੋਈ ਯੂਪੀ ਤੋਂ ਲਿਆ ਕੇ ਪੰਜਾਬੀਆਂ ਦੇ ਸਿਰ ਤੇ ਬਿਠਾਤਾ, ਕੋਈ ਦਿੱਲੀ ਤੋਂ ਲਿਆ ਕੇ ਚੇਅਰਮੈਨ ਚੇਅਰਪਰਸਨ ਪੰਜਾਬੀਆਂ ਦੇ ਸਿਰ ਤੇ ਬਿਠਾਤੀ। ਸਾਰੇ ਬੰਦੇ ਲਿਆ ਲਿਆ ਕੇ ਤੇਰੀ ਤੇਰੇ ਮੁੱਖ ਮੰਤਰੀ ਦੀ ਜਿਹੜੀ ਕੋਠੀ ਆ, ਘਰ ਆ, ਉੱਥੇ ਦਿੱਲੀ ਤੋਂ ਲਿਆ ਕੇ ਬੰਦੇ ਬਿਠਾਏ ਹੋਏ ਆ। ਸਾਰਾ ਡਿਕਟੇਟ ਕਰ ਰਹੇ ਆ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਅਫਸਰਾਂ ਨੂੰ ਦਿੱਲੀ ਤੋਂ ਲਿਆਂਦੇ ਹੋਏ ਬੰਦੇ। ਧਿਆਨਾ ਮਾਧੂ ਬੰਜ ਜਿਹੜੀ ਜਿਹੜੀ ਨੀਤੀ ਲੈ ਕੇ ਚੱਲੇ ਹੋਏ ਆ, ਹਿੰਦੀ ਥੋਪਣ ਦੀ ਗੱਲ ਹੋ ਰਹੀ ਹੈ ਤੇ ਇਹਦਾ ਵਿਰੋਧ ਪੂਰਾ ਦੱਖਣ ਭਾਰਤ ਕਰ ਰਿਹਾ ਹੈ, ਬੰਗਾਲੀ ਲੋਕ ਕਰ ਰਹੇ ਆ, ਮਰਾਠੀ ਲੋਕ ਕਰ ਰਹੇ ਆ, ਜਿਹੜੀ ਹਿੰਦੀ ਥੋਪਣ ਦੀ ਗੱਲ ਹੋ ਰਹੀ ਹੈ। ਤੇ ਤੂੰ ਉਹਨਾਂ ਦੀਆਂ ਨੀਤੀਆਂ ਨੂੰ, ਬੀਜੇਪੀ ਦੀਆਂ ਨੀਤੀਆਂ ਨੂੰ ਪੰਜਾਬ ਚੁੱਪ ਚਪੀਤੇ ਲਾਗੂ ਕਰ ਰਿਹਾ। ਇੱਥੋਂ ਸਮਝ ਆਉਂਦੀ ਹੈ ਕਿ ਤੁਸੀਂ ਬੀਜੇਪੀ ਦੀ ਹੀ ਦੂਜੀ ਟੀਮ ਹੈ। ਤੇ ਅਗਲੀ ਅਪੀਲ ਮੈਂ ਸਾਡੇ ਭਰਾਵਾਂ ਨੂੰ, ਹਿੰਦੂ ਭਰਾਵਾਂ ਨੂੰ ਕਰਨਾ ਚਾਹੁੰਦਾ ਹਾਂ, ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਕਰਨਾ ਚਾਹੁੰਦਾ ਕਿ ਭਰਾਵੋ, ਤੁਹਾਡੀ ਮਾਂ ਬੋਲੀ ਵੀ ਪੰਜਾਬੀ ਹੈ। ਤੁਹਾਡੇ ਪੁਰਖੇ ਸਦੀਆਂ ਤੋਂ ਲੈ ਕੇ ਦਾਦੇ ਪੜਦਾਦੇ ਸਦੀਆਂ ਤੋਂ ਲੈ ਕੇ ਪੰਜਾਬ 'ਚ ਪੰਜਾਬੀ ਬੋਲੀ ਬੋਲਦੇ ਰਹੇ, ਉਹਨਾਂ ਦੀ ਮਾਂ ਬੋਲੀ ਪੰਜਾਬੀ ਹੈ, ਉਹ ਆਪਣੀ ਮਾਂ ਬੋਲੀ ਪੰਜਾਬੀ ਹੀ ਲਿਖਾਉਂਦੇ ਰਹੇ ਹੈ। ਪਰ ਅੱਜ ਕੀ ਹੋ ਗਿਆ ਯਾਰ, ਮੈਂ ਦੇਖਦਾ ਕਈ ਵਾਰੀ ਕੋਈ ਕਾਰਡ ਆਉਂਦਾ ਵਿਆਹ ਦਾ, ਕੋਈ ਹੋਰ ਸਮਾਗਮ ਦਾ ਕਾਰਡ ਆਉਂਦਾ, ਹਿੰਦੀ 'ਚ ਛਾਪਿਆ ਹੁੰਦਾ ਯਾਰ। ਇੱਕ ਬੋਲੀ ਹੈ ਪੰਜਾਬੀ ਜਿਹੜੀ ਹਿੰਦੂ ਸਿੱਖ ਏਕਤਾ, ਜਿਹੜੀ ਹਿੰਦੂ ਸਿੱਖ ਮੁਸਲਮਾਨ ਦੀ ਏਕਤਾ ਨੂੰ ਗੂੜਾ ਕਰਦੀ ਹੈ, ਇੱਕ ਕੜੀ ਦਾ ਕੰਮ ਕਰਦੀ ਹੈ ਬੋਲੀ। ਬੇਸ਼ੱਕ ਧਰਮ ਸਾਰਿਆਂ ਦੇ ਵੱਖਰੋ ਵੱਖਰੇ ਨੇ, ਪਰ ਬੋਲੀ ਸਭ ਦੀ ਸਾਂਝੀ ਹੈ। ਇਸ ਤਰ੍ਹਾਂ ਨਾ ਕਰੋ ਯਾਰ, ਆਪਣੀ ਮਾਂ ਬੋਲੀ ਤੋਂ ਬੇਮੁਖ ਨਾ ਹੋ। ਸੋਨੂੰ ਵੀ ਮੇਰੀ ਅਪੀਲ ਆ, ਮੈਂ ਹਿੰਦੀ ਦੇ ਵਿਰੋਧੀ ਨਹੀਂ ਆ, ਨਾ ਅੰਗਰੇਜ਼ੀ ਵਿਰੋਧੀ ਆ, ਨਾ ਕਿਸੇ ਹੋਰ ਬੋਲੀ ਵਿਰੋਧੀ ਆ। ਸਾਰੀਆਂ ਬੋਲੀਆਂ ਸਿੱਖੋ, ਅਸੀਂ ਵੀ ਸਿੱਖੇ ਆ, ਅਸੀਂ ਸਕੂਲਾਂ 'ਚ ਪੜ੍ਹੇ ਆ, ਲਿਖਣ ਵੀ ਜਾਣਦੇ ਆ, ਬੋਲਣ ਵੀ ਜਾਣਦੇ ਆ, ਪਰ ਜਿੱਥੇ ਗੱਲ ਮਾਂ ਦੀ ਆਉਂਦੀ ਹੈ, ਤੇ ਮਾਂ ਦਾ ਦਰਜਾ ਮਾਂ ਨੂੰ ਦਿੱਤਾ ਜਾਂਦਾ। ਜੋ ਸਤਿਕਾਰ ਮਾਣ ਅਸੀਂ ਮਾਂ ਨੂੰ ਦੇ ਸਕਦੇ, ਮਾਸੀ ਨੂੰ ਨਹੀਂ ਦੇ ਸਕਦੇ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹਨਾਂ ਗੱਲਾਂ ਵੱਲ ਯਾਰ ਗੌਰ ਕਰੀਏ ਆਪਾਂ। ਇਹ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈ। ਜਿਹੜਾ ਸਾਡਾ ਭਾਈਚਾਰਾ, ਸਾਡੀਆਂ ਸਾਂਝਾਂ ਨੇ, ਇਹ ਵੀ ਇੱਕ ਤਰੀਕੇ ਨਾਲ ਬੋਲੀ ਦੇ ਜ਼ਰੀਏ ਉਹਨਾਂ ਸਾਂਝਾਂ ਨੂੰ ਵੀ ਪੰਜਾਬ 'ਚ ਖਤਮ ਕੀਤਾ ਜਾ ਰਿਹਾ। ਸੋ ਮੈਂ ਸਮੁੱਚੇ ਹਿੰਦੂ ਭਰਾਵਾਂ ਨੂੰ ਖਾਸ ਤੌਰ ਤੇ ਅਪੀਲ ਕਰਦਾ ਕਿ ਜਿੱਥੇ ਕਿਤੇ ਵੀ ਪੰਜਾਬੀ ਬੋਲੀ ਦੀ ਗੱਲ, ਬਹੁਤ ਵੱਡੇ ਵੱਡੇ ਸਾਹਿਤਕਾਰ, ਇਤਿਹਾਸਕਾਰ, ਗੀਤਕਾਰ, ਕਿੰਨੇ ਧਨੀ ਰਾਮ ਚਾਤਰਕ ਵਰਗੇ, ਸ਼ਿਵ ਕੁਮਾਰ ਬਟਾਲਵੀ ਵਰਗੇ, ਨੰਦ ਲਾਲ ਨੂਰਪੁਰੀ ਵਰਗੇ, ਓਮ ਪ੍ਰਕਾਸ਼ ਗਾਸੋ ਵਰਗੇ, ਕਿੰਨੇ ਸ਼ਿਵ ਵਰਗੇ, ਕਿੰਨੇ ਜਿਹੜੇ ਸਾਹਿਤਕਾਰ ਹੋਏ ਨੇ, ਗੀਤਕਾਰ ਹੋਏ, ਲਿਖਾਰੀ ਹੋਏ ਨੇ, ਕਵੀ ਹੋਏ ਨੇ, ਇਤਿਹਾਸਕਾਰ ਹੋਏ ਨੇ, ਹਿੰਦੂ ਹੋਏ ਨੇ, ਜਿਨ੍ਹਾਂ ਨੇ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਮਣਾ ਮੋਹੀ ਸਾਹਿਤ ਰਚਿਆ, ਗੀਤ ਲਿਖੇ, ਕਵਿਤਾਵਾਂ ਲਿਖੀਆਂ। ਅੱਜ ਸਾਰਾ ਕੁਝ ਭੁਲਾਤਾ ਸੀ ਯਾਰ, ਅੱਜ ਹਿੰਦੀ ਨੂੰ ਪੜ੍ਹਾ ਲਿਆ ਸੀ। ਦੁੱਖ ਦੀ ਗੱਲ ਹੈ। ਸੋ ਮੇਰੀ ਤੁਹਾਨੂੰ ਖਾਸ ਤੌਰ ਤੇ ਅਪੀਲ ਆ ਕਿ ਨਹੀਂ ਯਾਰ, ਜਿੱਥੇ ਗੱਲ ਬੋਲੀ ਦੀ ਆ ਗਈ ਉੱਥੇ ਅੜ ਜਾ ਕਰੋ ਵੀ ਪੰਜਾਬੀ ਆ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਪਹਿਲਾਂ ਪੰਜਾਬੀ ਆ, ਸਾਡੀ ਮਾਂ ਬੋਲੀ ਪੰਜਾਬੀ ਹੈ। ਤੇ ਆ ਮੁੱਖ ਮੰਤਰੀ ਪੰਜਾਬ ਨੂੰ ਜ਼ਰੂਰ ਇਹ ਘੇਰ ਕੇ ਸਵਾਲ ਕਰੋ, ਪੰਜਾਬ ਦੇ ਲੋਕੋ, ਇਹਨਾਂ ਨੇ ਪਿੰਡਾਂ ਚ ਆਉਣਾ, ਇਹਨਾਂ ਨੇ ਐਮਐਲਏ ਨੂੰ ਘੇਰ ਕੇ ਸਵਾਲ ਪੁੱਛਿਓ ਵੀ ਆਹ ਰਹਿੰਦੀ ਖੁੰਦੀ ਜਿਹੜੀ ਕਸਰ ਤੂੰ ਰਹਿੰਦੀ ਸੀ ਉਹ ਵੀ ਕੱਢਤੀ, ਆਹ ਜਿਹੜਾ ਲਿਆ ਕੇ ਨਵਾਂ ਕਿੱਲ ਤੂੰ ਠੋਕਤਾ ਪੰਜਾਬੀਆਂ ਦੀ ਹਿੱਕ ਤੇ ਕਿ ਨੀਂਹ ਪੱਥਰ ਹਿੰਦੀ ਚ ਲਿਆ ਕੇ ਰੱਖਤਾ ਯਾਰ। ਪੰਜਾਬ ਦੇ ਲੋਕੋ, ਇੱਕ ਗੱਲ ਹੋਰ ਸੁਣ ਲਿਓ, ਦੱਖਣੀ ਭਾਰਤ ਦਾ ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਈਸਾਈ ਆ, ਚਾਹੇ ਕੋਈ ਮੁਸਲਮਾਨ ਹੈ, ਬੰਗਾਲੀ ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਈਸਾਈ ਹੈ, ਮਰਾਠੇ ਕਿਸੇ ਵੀ ਧਰਮ ਦੇ ਲੋਕ ਹੈ, ਪਰ ਜੋ ਕੰਨੜ ਨੇ ਆਪਣੀ ਬੋਲੀ ਕੰਨੜ ਲਿਖਾਉਣਗੇ, ਤਾਮਿਲ ਆ ਤਾਮਿਲ ਲਿਖਾਉਣਗੇ, ਮਰਾਠੇ ਆ ਤਾਂ ਮਰਾਠੀ ਲਿਖਾਉਣਗੇ, ਉਹ ਹਿੰਦੀ ਨਹੀਂ ਲਿਖਾਉਂਦੇ ਯਾਰ। ਤੇ ਸਾਨੂੰ ਯਾਰ ਇਹ ਇਹਨਾਂ ਨਾਲ ਉਲਝਾ ਲਿਆ। ਕਿਉਂ? ਇਹਨਾਂ ਦੇਖਿਆ ਵੀ ਹੋਰ ਤਰੀਕੇ ਨਾਲ ਲੋਕ ਪਾੜਦੇ ਨਹੀਂ, ਬੋਲੀ ਦੇ ਆਧਾਰ ਤੇ ਇਹਨੂੰ ਪਾੜਦੇ। ਅਮਿੱਤਰ ਸੈਨ ਮੀਤ ਵਰਗੇ ਲੁਧਿਆਣੇ ਤੋਂ, ਹੋਰ ਬਹੁਤ ਸਾਰੇ ਸੱਜਣ ਸਾਡੇ ਜਿਹੜੇ ਪੰਜਾਬੀ ਬੋਲੀ, ਦੀਪਕ ਜਨਾਰਥਲ ਵਰਗੇ ਬਹੁਤ ਹਿੰਦੂ ਭਰਾ ਸਾਡੇ ਨਾਲ ਪੰਜਾਬੀ ਬੋਲੀ ਲਈ ਸੰਘਰਸ਼ ਵੀ ਕਰ ਰਹੇ ਨੇ। ਸੋ ਆਓ ਯਾਰ ਆਪਣੀ ਬੋਲੀ ਨੂੰ ਆਪਣਾ ਬਣਦਾ ਮਾਣ ਸਤਿਕਾਰ ਤੇ ਪਿਆਰ ਦੇਈਏ। ਬੋਲੀਆਂ ਨਾਲ ਕੌਮਾਂ ਜਿਉਂਦੀਆਂ ਨੇ, ਬੋਲੀਆਂ ਗਈਆਂ ਤਾਂ ਕੌਮਾਂ ਖਤਮ ਹੋ ਜਾਂਦੀਆਂ ਨੇ। ਸੋ ਇਹਨਾਂ ਗੱਲਾਂ ਤੇ ਗੌਰ ਕਰਿਓ ਤੇ ਜ਼ਰੂਰ ਇਸ ਇਨਸਾਨ ਨੂੰ ਲਾਹਨਤਾਂ ਪਾਓ, ਇਸ ਬੰਦੇ ਨੂੰ ਪੁੱਛੋ ਕਿ ਆਹ ਜਿਹੜੀ ਜੱਗੋ ਤੇਰਵੀਂ ਤੂੰ ਕਰ ਰਿਹਾ, ਜਿਹੜੀ ਤੂੰ ਨਵੀਂ ਪਿਰਤ ਪਾ ਰਿਹਾ, ਇਹ ਇਹ ਪਿਰਤ ਹੈ ਇੱਕ ਤਰ੍ਹਾਂ ਦੀ, ਨੀਂਹ ਪੱਥਰ ਰੱਖਣਾ ਹਿੰਦੀ ਦੇ ਵਿੱਚ ਪਹਿਲੀ ਵਾਰ ਤੂੰ ਪਾ ਰਿਹਾ। ਇਹ ਇਤਿਹਾਸ ਲਿਖਿਆ ਜਾਣਾ ਵੀ ਕਿਹੜੇ ਬੰਦੇ ਨੇ ਪੰਜਾਬ ਨਾਲ, ਪੰਜਾਬੀਆਂ ਨਾਲ ਤੇ ਆਪਣੀ ਬੋਲੀ ਨਾਲ ਗਦਾਰੀ ਕੀਤੀ, ਧਰੋਹ ਕਮਾਇਆ, ਪਿੱਠ ਛੁਰਾ ਮਾਰਿਆ। ਉਸ ਤਰ੍ਹਾਂ ਸਭ ਤੋਂ ਪਹਿਲਾ ਨਾਂ ਭਾਂਸਿਆ ਆਉਣਾ। ਤੇ ਜਿਹੜਾ ਤੂੰ ਕੂਕਦਾ ਫਿਰਦਾ ਸੀ ਕਿ ਬੋਲੀ ਮੇਰੀ ਮਾਂ ਹੈ, ਬੋਲੀ ਲਈ ਮੈਂ ਕਰ ਦੂੰ, ਅੱਜ ਤੂੰ ਉਸੇ ਮਾਂ ਬੋਲੀ ਨੂੰ ਮਾਰਨ ਤੇ ਤੁਰਿਆ ਹੋਇਆ।